ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਭ ਆਪਣੇ ਘਰ ਠੀਕ ਠਾਕ ਹੋਵੋਗੇ। ਤਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ, ਤੇ ਜੇ ਮੇਰੀ ਵੀਡੀਓ ਨੂੰ ਐਂਡ ਤੱਕ ਪੂਰਾ ਦੇਖਿਓ ਤੇ ਜੇਕਰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।
ਸਵੇਰ
ਦਾ ਹਰ ਪਲ ਇੱਕ ਨਵੀਂ ਕਹਾਣੀ ਦੀ ਸ਼ੁਰੂਆਤ ਹੁੰਦਾ ਹੈ। ਜਿਵੇਂ ਚਾਹ ਦੀ ਖੁਸ਼ਬੂ ਘਰ ਵਿੱਚ ਫੈਲਦੀ ਹੈ, ਉਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਵੀ ਛੋਟੇ ਛੋਟੇ ਕੰਮ ਸਾਨੂੰ ਤਾਕਤ ਦਿੰਦੇ ਹਨ। ਚਾਹ ਬਣਾਉਂਦੇ ਸਮੇਂ ਜਿਹੜੀ ਸਾਨੂੰ ਗਰਮੀ ਮਿਲਦੀ ਹੈ, ਉਹ ਸਿਰਫ ਸਰੀਰ ਨੂੰ ਹੀ ਨਹੀਂ, ਮਨ ਨੂੰ ਵੀ ਤਾਜ਼ਗੀ ਦਿੰਦੀ ਹੈ। ਇਹ ਸਵੇਰ ਦਾ ਛੋਟਾ ਜਿਹਾ ਰਸਮ ਤਾਂ ਸਾਨੂੰ ਯਾਦ ਦਿਵਾਉਂਦਾ ਹੈ ਕਿ ਹਰ ਦਿਨ ਦੀ ਸ਼ੁਰੂਆਤ ਇੱਕ ਪੋਜ਼ੀਟਿਵ ਸੋਚ ਨਾਲ ਹੋਣੀ ਚਾਹੀਦੀ ਹੈ।
ਹਾਂਜੀ ਦੋਸਤੋ, ਫਿਰ ਆਉਂਦੇ ਹਨ ਸਾਡੇ ਘਰ ਦੇ ਕੰਮ।
ਜਿਵੇਂ ਕਿ ਸਬਜ਼ੀਆਂ ਕੱਟਣਾ, ਖਾਣਾ ਬਣਾਉਣਾ, ਇਹਨਾਂ ਛੋਟੇ ਛੋਟੇ ਕੰਮਾਂ ਵਿੱਚ ਹੀ ਸਾਡੀ ਅਸਲ ਜ਼ਿੰਦਗੀ ਦਾ ਸਵਾਦ ਲੁਕਿਆ ਹੁੰਦਾ ਹੈ। ਜਿਵੇਂ ਹਰ ਸਬਜ਼ੀ ਦਾ ਆਪਣਾ ਸਵਾਦ ਹੁੰਦਾ ਹੈ, ਉਸੇ ਤਰ੍ਹਾਂ ਹੀ ਜ਼ਿੰਦਗੀ ਦੇ ਹਰ ਦਿਨ ਦਾ ਆਪਣਾ ਹੀ ਰੰਗ ਹੁੰਦਾ ਹੈ। ਜੋ ਵੀ ਰਿਸਪੋਂਸੀਬਿਲਟੀਜ਼ ਅਸੀਂ ਦਿਲੋਂ ਨਿਭਾਉਂਦੇ ਹਾਂ, ਉਹ ਸਾਡੀ ਮਿਹਨਤ, ਸਾਡੇ hardwork ਦਾ ਸਵਾਦ ਬਣ ਜਾਂਦੀ ਹੈ। ਫਿਰ ਚਾਹੇ ਬੈਂਕ ਜਾਣਾ ਹੋਵੇ ਜਾਂ ਹੋਰ ਕੰਮਕਾਜ ਦੇ ਚੱਕਰ, ਇਹ ਸਭ ਦੌੜਾਂ ਸਾਡੀ ਜ਼ਿੰਦਗੀ ਨੂੰ ਸਾਡੇ ਸੁਪਨੇ ਪੂਰੇ ਕਰਨ ਲਈ ਹੁੰਦੀਆਂ ਹਨ। ਅਸੀਂ ਜੋ ਵੀ ਪਸੀਨਾ ਵਗਾਉਂਦੇ ਹਾਂ, ਜੋ ਵੀ ਸਮਾਂ ਲਗਾਉਂਦੇ ਹਾਂ, ਉਹ ਸਾਡਾ ਭਵਿੱਖ ਤੈਅ ਕਰਦਾ ਹੈ। ਦੋਸਤੋ, ਅਸਲੀ ਖੁਸ਼ੀ ਵੱਡੀਆਂ ਚੀਜ਼ਾਂ ਵਿੱਚ ਨਹੀਂ, ਸਗੋਂ ਇਹਨਾਂ ਰੋਜ਼ਾਨਾ ਦੇ ਪਲਾਂ ਵਿੱਚ ਹੈ। ਜਦੋਂ ਅਸੀਂ ਆਪਣੇ ਕੰਮਾਂ ਨੂੰ ਇਸ਼ਕ ਨਾਲ ਕਰਦੇ ਹਾਂ, ਤਦੋਂ ਹੀ ਸਾਡੀ ਜ਼ਿੰਦਗੀ ਬਹੁਤ ਖੂਬਸੂਰਤ ਲੱਗਦੀ ਹੈ। ਦੌੜਾਂ ਸਾਡੀ ਜ਼ਿੰਦਗੀ ਦੇ ਸੁਪਨੇ ਪੂਰੇ ਕਰਨ ਲਈ ਨਹੀਂ ਹੁੰਦੀਆਂ। ਅਸੀਂ ਜੋ ਵੀ ਪਸੀਨਾ ਵਗਾਉਂਦੇ ਹਾਂ, ਜੋ ਵੀ ਐਨਰਜੀ ਲਗਾਉਂਦੇ ਹਾਂ, ਜੋ ਵੀ ਆਪਣਾ ਟਾਈਮ ਲਗਾਉਂਦੇ ਹਾਂ, ਉਹੀ ਸਾਡਾ ਫਿਊਚਰ ਬਣਾਉਂਦੇ ਹਨ। ਦੋਸਤੋ, ਅਸਲੀ ਖੁਸ਼ੀ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਵਿੱਚ ਨਹੀਂ ਹੁੰਦੀ, ਸਗੋਂ ਇਹਨਾਂ ਡੇਲੀ ਰੂਟੀਨ ਦੇ ਪਲਾਂ ਵਿੱਚ ਹੀ ਛੁਪੀ ਹੁੰਦੀ ਹੈ। ਜਦੋਂ ਅਸੀਂ ਆਪਣੇ ਕੰਮਾਂ ਨੂੰ ਪੂਰੀ ਲਗਨ ਦੇ ਨਾਲ ਕਰਦੇ ਹਾਂ, ਉਦੋਂ ਹੀ ਸਾਡੀ ਜ਼ਿੰਦਗੀ ਖੂਬਸੂਰਤ ਬਣ ਜਾਂਦੀ ਹੈ। ਇਸ ਕਰਕੇ ਹਰ ਦਿਨ ਨੂੰ ਇੱਕ ਨਵਾਂ ਤੋਹਫ਼ਾ ਸਮਝਣਾ ਚਾਹੀਦਾ ਹੈ। ਛੋਟੇ ਪਲਾਂ ਵਿੱਚ ਖੁਸ਼ੀਆਂ ਲੱਭਣੀਆਂ ਚਾਹੀਦੀਆਂ ਹਨ। ਜ਼ਿੰਦਗੀ ਦੀ ਅਸਲੀ ਸੁੰਦਰਤਾ ਇਹੀ ਹੈ ਕਿ hardwork ਕਰਦੇ ਹੋਏ ਵੀ ਚਿਹਰੇ 'ਤੇ ਹਮੇਸ਼ਾ ਮੁਸਕਾਨ ਬਣਾ ਕੇ ਰੱਖਣੀ ਚਾਹੀਦੀ ਹੈ। ਹਮੇਸ਼ਾ ਯਾਦ ਰੱਖੋ, ਕੋਈ ਵੀ ਦਿਨ ਛੋਟਾ ਨਹੀਂ ਹੁੰਦਾ ਅਤੇ ਕੋਈ ਵੀ ਕੰਮ ਕਦੇ ਫਜ਼ੂਲ ਨਹੀਂ ਹੁੰਦਾ। ਹਰ ਕਦਮ, ਹਰ ਮਿਹਨਤ ਸਾਨੂੰ ਆਪਣੀ ਮੰਜ਼ਿਲ ਦੇ ਨੇੜੇ ਲੈ ਕੇ ਜਾਂਦੀ ਹੈ। ਤਾਂ ਦਿਲੋਂ ਮਿਹਨਤ ਕਰੋ ਅਤੇ ਪੇਸ਼ੈਂਸ ਰੱਖੋ ਅਤੇ ਆਪਣੇ ਡਰੀਮਸ ਨੂੰ ਰਿਐਲਿਟੀ ਵਿੱਚ ਬਦਲੋ।
ਤੇ ਹਮੇਸ਼ਾ ਆਪਣੇ ਡ੍ਰੀਮਸ ਨੂੰ ਰਿਐਲਿਟੀ ਵਿੱਚ ਚੇਂਜ ਕਰਨ ਦੀ ਤਾਕਤ ਰੱਖੋ, ਦਮ ਰੱਖੋ। ਤੁਸੀਂ ਆਪਣੇ ਆਪ ਨੂੰ ਰੋਜ਼ ਕਹੋ, ਨਹੀਂ, ਮੈਂ ਕਰ ਸਕਦਾ ਹਾਂ ਜਾਂ ਮੈਂ ਕਰ ਸਕਦੀ ਹਾਂ, ਮੈਂ ਕਰੂੰਗਾ ਜਾਂ ਫਿਰ ਮੈਂ ਕਰੂੰਗੀ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।